ਵਿੱਚ ਕਿਸਾਨ ਨੇ ਜਿਹੜੇ ਅਤੇ ਜਿਹੜੇ ਵਪਾਰੀ ਨੇ, ਉਹਨਾਂ 'ਚ ਪਾੜ ਪਾਇਆ ਜਾ ਰਿਹਾ ਹੈ। ਬਚੋ ਦੋਸਤੋ, ਤੁਸੀਂ ਕਿਸਾਨ ਬਾਅਦ ਚੋਂ, ਤੁਸੀਂ ਵਪਾਰੀ ਬਾਅਦ ਚੋਂ, ਪਹਿਲਾਂ ਤੁਸੀਂ ਇੱਕ ਪੰਜਾਬੀ ਹੋ। ਤੁਹਾਡਾ ਇਕੱਠੇ ਰਹਿਣਾ, ਸਭ ਤੋਂ ਪਹਿਲਾਂ ਤੁਹਾਡਾ ਇਕੱਠੇ ਰਹਿਣਾ ਬਹੁਤ ਜ਼ਰੂਰੀ ਹੈ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨ ਹਿਤੈਸ਼ੀ ਹੋ ਗਈ। ਜਦੋਂ ਸ਼ੰਭੂ ਦੇ ਵਿੱਚ, ਖਨੌਰੀ ਦੇ ਵਿੱਚ ਰਾਤ ਨੂੰ ਸਾਡੇ ਕਿਸਾਨ ਹੈ ਜਿਹੜੇ, ਕਿਸਾਨ ਵੀਰ ਨੇਗੇ ਜਿਹੜੇ, ਬਜ਼ੁਰਗ ਨੇਗੇ ਜਿਹੜੇ, ਜੋ ਉਹਨਾਂ ਤੇ ਤਸ਼ੱਦਦ ਢਾਇਆ ਗਿਆ, ਟੈਂਟ ਪੱਟੇ ਗਏ, ਉੱਥੋਂ ਟਰਾਲੀਆਂ ਚੱਕੀਆਂ ਗਈਆਂ, ਸਮਾਨ ਚੱਕਿਆ ਗਿਆ, ਰਾਸ਼ਨ ਚੱਕਿਆ ਗਿਆ, ਹੋਰ ਕੁਝ ਚੱਕਿਆ ਗਿਆ। ਉਹ ਕੀ ਸੀਗਾ ਜੀ? ਮੀਟਿੰਗ ਦੇ ਲਈ ਬੁਲਾਏ ਗਏ ਕਿਸਾਨ ਹੈ ਜਿਹੜੇ ਚੰਡੀਗੜ੍ਹ ਦੇ ਵਿੱਚ, ਉੱਥੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਘਰੋਂ ਘਰੀ ਕਿਸਾਨੀ ਆਗੂ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ। ਬੇਸਿਕਲੀ ਦੋਸਤੋ, ਗੱਲ ਇਹ ਹੈ ਵੀ ਕਿਸਾਨ ਯੂਨੀਅਨਾਂ ਨੇ ਜਿਹੜੀਆਂ, ਉਹ ਹਰ ਗੱਲ ਤੇ ਪੰਜਾਬ ਦਾ ਸਾਥ ਦਿੰਦੀਆਂ, ਪੰਜਾਬ ਦੇ ਲੋਕਾਂ ਦੇ ਨਾਲ ਖੜਦੀਆਂ ਨੇ। ਠੀਕ ਹੈ ਕਿ ਹਰ ਜੋ ਸੰਸਥਾ ਹੁੰਦੀ ਹੈ, ਉਹ 'ਚ ਚੰਗੇ ਮਾੜੇ ਬੰਦੇ ਹੁੰਦੇ ਨੇ, ਕਿਉਂਕਿ ਜੇ ਹਰ ਕੋਈ ਚੰਗਾ ਹੋ ਜੇ ਤਾਂ ਉਹ ਰੱਬ ਬਣ ਜਾਂਦਾ ਹੈ। ਤੇ ਇਸ ਕਰਕੇ ਗੱਲ ਇਹ ਹੈ, ਪਰ ਕਿਸਾਨ ਜਥੇਬੰਦੀਆਂ ਜਿਹੜੀਆਂ, ਉਹ ਹਰ ਗੱਲ ਦੇ ਵਿੱਚ ਪੰਜਾਬ ਦੇ ਨਾਲ ਖੜਦੀਆਂ ਨੇ, ਚਾਹੇ ਵਪਾਰੀ ਹੋਵੇ, ਚਾਹੇ ਕਿਸਾਨ ਹੋਵੇ। ਕਿਸਾਨ ਜਥੇਬੰਦੀਆਂ ਹਰ ਕਿਸੇ ਦੇ ਨਾਲ ਜਿਹੜਾ ਡਟ ਕੇ ਖੜਦੀਆਂ ਨੇਗੀਆਂ। ਤੁਸੀਂ ਪਿੱਛੇ ਜੇ ਦੇਖਿਆ ਹੋਣਾ, ਬਹੁਤ ਸਾਰੇ ਸਾਡੇ ਜੋ ਵਪਾਰੀ ਭਾਈ ਸੀਗੇ, ਜਿਨ੍ਹਾਂ ਨੇ ਬੈਂਕਾਂ ਦੀਆਂ ਕਿਸ਼ਤਾਂ ਨਹੀਂ ਟੁੱਟੀਆਂ ਜਾਂ ਬੈਂਕ ਦੇ ਬਲੈਕ ਲਿਸਟ ਹੋ ਗਏ ਸੀ, ਉਹਨਾਂ ਦੇ ਘਰਾਂ ਦੇ ਕਬਜ਼ੇ ਉਹ ਵੀ ਕਿਸਾਨ ਯੂਨੀਅਨ ਨੇ ਛੁਡਵਾਏ ਸੀਗੇ। ਤਾਂ ਦੋਸਤੋ, ਇਹ ਮੇਰੀ ਇੱਕ ਗੱਲ ਤੁਸੀਂ ਨੋਟ ਕਰ ਲਓ ਕਿ ਕਿਸਾਨਾਂ 'ਚ ਤੇ ਵਪਾਰੀਆਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਚੋ ਇਸ ਤੋਂ। ਸਾਡਾ ਇੱਕ ਹੈ ਜਿਹੜਾ, ਉਹੀ ਸਾਨੂੰ ਬਚਾ ਸਕਦਾ ਹੈ। ਕਿਉਂਕਿ ਦੇਖੋ, ਗੱਲ ਇਹ ਹੈ, ਕਿਸਾਨ ਤੇ ਵਪਾਰੀ ਇੱਕ ਦੂਜੇ ਦੀ ਧੁਰੀ ਨੇ, ਇਹ ਟ੍ਰੇਨ ਦੇ ਦੋ ਪਹੀਏ ਨੇਗੇ। ਨਾ ਤਾਂ ਕਿਸਾਨਾਂ ਬਿਨਾਂ ਗੱਡੀ ਚੱਲ ਸਕਦੀ ਹੈ, ਨਾ ਵਪਾਰੀਆਂ ਬਿਨਾਂ ਚੱਲ ਸਕਦੀ ਹੈ। ਜੇ ਤੁਸੀਂ ਕਿਸਾਨ ਤੇ ਵਪਾਰੀ ਇਕੱਠੇ ਹੋ ਗਏ ਦੋਸਤੋ, ਤੁਹਾਨੂੰ ਕੋਈ ਵੀ ਨਹੀਂ ਤੋੜ ਸਕਦਾ ਹੈਗਾ। ਜਦੋਂ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਸਾਨਾਂ ਦੇ ਮੋਰਚੇ ਚੁਕਾਏ ਗਏ ਸੀਗੇ, ਉਦੋਂ ਕਿਹਾ ਗਿਆ ਸੀਗਾ ਜੀ ਪੰਜਾਬ ਦੇ ਵਿੱਚ ਵਪਾਰ ਨਹੀਂ ਆ ਰਿਹਾ ਜੀ, ਪੰਜਾਬ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ, ਵਿੱਤੀ ਨੁਕਸਾਨ ਹੋ ਰਿਹਾ ਹੈ, ਫਲਾਨਾ ਹੋ ਰਿਹਾ, ਢਿਮਕਾ ਹੋ ਰਿਹਾ ਹੈ। ਹੁਣ ਤਾਂ ਜੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਧਰਨੇ ਚੱਕਿਆਂ ਨੂੰ ਵੀ ਬਹੁਤ ਚਿਰ ਹੋ ਗਿਆ। ਹੁਣ ਕਿੰਨੇ ਕੁ ਵਪਾਰ ਹੈ ਜਿਹੜੇ ਆਪਣੇ ਵੀ ਉਹਦੀਆਂ ਰੇਲ ਪੇਲ ਹੋ ਰਹੀ ਹੈ, ਵੀ ਬਹੁਤ ਆਪਣੇ ਤਾਂ ਗੱਡੀਆਂ ਦੀਆਂ ਗੱਡੀਆਂ ਭਰ ਕੇ ਜਾ ਰਹੀਆਂ ਨੇ ਜੀ। ਕਿਸਾਨ ਯੂਨੀਅਨਾਂ ਨੇ ਉਹਨਾਂ ਨੂੰ ਰੱਜ ਕੇ ਬਦਨਾਮ ਕੀਤਾ ਗਿਆ, ਇਹ ਨਾ ਥਾਂ ਦੇਖਦੇ ਆ ਨਾ ਹੋਰ ਦੇਖਦੇ ਆ ਜੀ, ਇਹ ਤਾਂ ਪੈਪਾਂ 'ਚ ਧਰਨੇ ਲਾ ਲੈਂਦੇ ਆ। ਕਿਹਨੂੰ ਸ਼ੌਂਕ ਹੈ ਜੀ ਧਰਨਾ ਲਾਉਣ ਦਾ, ਤੁਸੀਂ ਮੈਨੂੰ ਐਂ ਦੱਸੋ ਗੱਲ। ਤਾਂ ਦੋਸਤੋ, ਇੱਕ ਤੁਹਾਨੂੰ ਮੈਂ ਹੋਰ ਗੱਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੁੰਦਾ ਹਾਂ। ਇਹ ਆਮ ਆਦਮੀ ਪਾਰਟੀ ਦੇ ਆਗੂਆਂ ਨਾਲ ਵੀ ਮੈਂ ਇਹ ਗੱਲ ਜ਼ਰੂਰ ਸ਼ੇਅਰ ਕਰਨੀ ਚਾਹੁੰਦਾ ਕਿ ਦੋਸਤੋ, ਗੱਲ ਇਹ ਹੈ ਵੀ ਇਸ ਵਕਤ ਜੋ ਤੁਹਾਡੀ ਜਿਹਨੂੰ ਆਪਾਂ, ਅੰਗਰੇਜ਼ੀ ਮੈਨੂੰ ਘੱਟ ਆਉਂਦੀ ਹੈ ਥੋੜ੍ਹੀ ਜਿਹੀ, ਉਹ ਜਿਹਨੂੰ ਆਪਾਂ ਸੋਚ ਕਹਿ ਦਿੰਦੇ ਆ ਨਾ ਵੀ ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ ਦੀ ਸੋਚ ਹੈ ਜਿਹੜੀ, ਉਹ ਕੀ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ ਦੀ ਸੋਚ ਹੈ ਜਿਹੜੀ ਇਹ।